ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਆ ਵੀਰ ਹਰਵੇਲ ਸਿੰਘ ਦੇ ਫਾਰਮ ਤੇ। ਜਿੱਦਾਂ ਕਿ ਦੋਸਤੋ ਸਾਰੇ ਵੀਰ ਜਾਣਦੇ ਆ, ਪਸ਼ੂ ਵਪਾਰ ਦੇ ਨਾਲ ਨਾਲ ਵੀਰ ਦਾ ਜਿਹੜਾ ਡੇਅਰੀ ਫਾਰਮਿੰਗ ਦਾ ਕੰਮ ਵੀ ਹੈਗਾ ਦੋਸਤੋ, ਤੇ ਪਸ਼ੂ ਡੇਲੀ ਰੂਟੀਨ ਦੇ ਵਿੱਚ ਆਉਂਦੇ ਆ। ਮੱਝਾਂ ਹੋਣ ਦੋਸਤੋ ਚਾਹੇ ਵਹਿੜਾਂ ਹੋਣ, ਪਸ਼ੂ ਇਸ ਤੇ ਹਰ ਰੋਜ਼ ਨਵੇਂ ਤੁਹਾਨੂੰ ਮਿਲ ਜਾਂਦੇ ਆ। ਸੋ ਬਾਕੀ ਨੰਬਰ ਜਿਹੜੇ ਬਿਲਕੁਲ ਥੱਲੇ ਸਕਰੀਨ ਤੇ ਚੱਲਦੇ ਕਰ ਦਿਆਂਗੇ, ਨੰਬਰਾਂ ਤੇ ਤੁਸੀਂ ਕਾਲ ਕਰਕੇ ਓਨਰ ਦੇ ਨਾਲ ਗੱਲਬਾਤ ਕਰ ਸਕਦੇ ਜੀ। ਸੋ ਦੋਸਤੋ, ਅੱਜ ਟੋਟਲ ਤੁਹਾਨੂੰ ਤਿੰਨ ਪਸ਼ੂ ਦਿਖਾਉਣੇ ਆ, ਜਿਨ੍ਹਾਂ ਦੇ ਵਿੱਚੋਂ ਦੋਸਤੋ ਇੱਕ ਮੱਝ ਤੇ ਇੱਕ ਵਹਿੜ ਗੱਭਣ ਤਿਆਰ ਨੇ। ਇੱਕ ਮੱਝ ਦੋਸਤੋ ਤੁਹਾਨੂੰ ਤੋਕੜ ਦਿਖਾ ਦਾਂਗੇ, ਠੀਕ ਆ। ਇੱਕ ਪੱਠ, ਇੱਕ ਪਠੋਰਾ ਜਿਹੜਾ ਦੋਸਤੋ ਉਹ ਵੀ ਵੀਰ ਵੇਚਦਾ ਪਿਆ, ਜੋੜੀ ਉਹ ਤੁਹਾਨੂੰ ਦਿਖਾ ਦਾਂਗੇ ਲਾਸਟ ਦੇ ਵਿੱਚ। ਸੋ ਵੀਡੀਓ ਦੇ ਨਾਲ ਐਂਡ ਤੱਕ ਜਰੂਰ ਬਣੇ ਰਹੋ। ਅੱਜ ਇੱਕ ਜਨਵਰੀ ਨੂੰ ਦੋਸਤੋ ਆਪਾਂ ਇਹ ਕਵਰੇਜ ਕਰਦੇ ਹਾਂ। ਆਓ ਲੈਂਦੇ ਹਾਂ ਜਾਣਕਾਰੀ ਵੀਰ ਹਰਵੇਲ ਸਿੰਘ ਤੋਂ, ਪੁੱਛਦੇ ਹਾਂ ਕੀ ਡਿਟੇਲ ਨੇ ਅੱਜ ਇਹਨਾਂ ਪਸ਼ੂਆਂ ਦੀਆਂ। ਸਭ ਤੋਂ ਪਹਿਲਾਂ ਵੀਰ ਹਰਵੇਲ ਸਿੰਘ, ਸਤਿ ਸ੍ਰੀ ਅਕਾਲ।
ਹਾਂਜੀ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਬਾਕੀ ਜਿੰਨੇ ਵੀ ਇਸ ਚੈਨਲ ਨੂੰ ਮੇਰੇ ਭੈਣ ਭਰਾ ਦੇਖ ਰਹੇ, ਮੇਰੇ ਵੱਲੋਂ ਤੇ ਮੇਰੇ ਪਰਿਵਾਰ ਵੱਲੋਂ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ ਤੇ ਮਹਾਰਾਜ ਚੰਗੀ ਤਰ੍ਹਾਂ ਦੋ ਹਜ਼ਾਰ ਚੌਵੀ ਜਿਹੜਾ ਹਰ ਵੀਰ ਭਰਾ ਭੈਣ ਲਈ ਮਿਹਰ ਭਰਿਆ ਆਵੇ ਤੇ ਤੰਦਰੁਸਤੀ ਬਖਸ਼ੇ ਤੇ ਤਰੱਕੀਆਂ ਦੇਵੇ ਤੇ ਵਾਹਿਗੁਰੂ ਚੜ੍ਹਦੀ ਕਲਾ ਕਰੇ।
ਠੀਕ ਆ ਬਾਈ ਹਰਵੇਲ ਸਿੰਘ, ਤੁਹਾਨੂੰ ਤੇ ਤੁਹਾਡੇ ਸਾਰੇ ਪਰਿਵਾਰ ਨੂੰ ਵੀ ਨਵੇਂ ਸਾਲ ਦੀਆਂ ਬਹੁਤ ਬਹੁਤ ਢੇਰ ਸਾਰੀਆਂ ਮੁਬਾਰਕਾਂ ਹੋਣ।
ਸਾਰੇ ਫੈਮਿਲੀ ਨੂੰ ਜੀ ਵੀਰ ਜੀ, ਤੁਹਾਨੂੰ ਵੀ।
ਆ ਹਾਂ ਬਿਲਕੁਲ ਇਸੇ ਤਰ੍ਹਾਂ ਵੀਰ ਜਿਹੜਾ ਦੋਸਤੋ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਕਰਦਾ ਰਹੇ। ਸੋ ਵਪਾਰ ਦਾ ਕੰਮ ਆ ਦੋਸਤੋ, ਕਾਫੀ ਪਸ਼ੂ ਤੁਹਾਨੂੰ ਆਪਾਂ ਇਸ ਘਰੋਂ ਦਿਖਾਉਂਦੇ ਰਹੀਦਾ। ਅੱਜ ਵੀ ਆਪਾਂ ਸ਼ੁਰੂਆਤ ਕਰ ਲੈਂਦੇ ਹਾਂ, ਇੱਕ ਪਾਸੇ ਤੋਂ ਸਟਾਰਟ ਹੋ ਜਾਂਦੇ ਹਾਂ। ਜਿਹੜਾ ਐਨੀਮਲ ਜਿਹੜੇ ਵੀਰ ਨੂੰ ਪਸੰਦ ਆਉਂਦਾ, ਨਰਕ ਪਰਖ ਹਰ ਵਾਰ ਦੀ ਆਪਾਂ ਗੱਲ ਇੱਕੋ ਇੱਕ ਬੇਨਤੀ ਰਿਕੁਐਸਟ ਕਰਦੇ ਹੁੰਦੇ ਹਾਂ ਵੀ ਆਣ ਕੇ ਘਰੇ ਤਸੱਲੀ ਜ਼ਰੂਰ ਕਰਿਆ ਕਰੋ। ਗੱਭਣ ਪਸ਼ੂ ਆਪਣਾ ਤਿੱਪ ਕੇ ਸੋਏ ਸੋਏ ਨੱਕ ਦੀ ਆਪਦੀ ਚੌਂ ਥਣਾਂ ਦੀ ਜਿਹੜੀ ਦੋਸਤੋ ਭਰਾ ਕੇ ਪਸਮਾ ਕੇ ਤਸੱਲੀ ਕਰ ਲਿਆ ਕਰੋ, ਠੀਕ ਆ। ਤੇ ਹਰਵੇਲ, ਅੱਜ ਵੀਰੇ ਆਪਣੇ ਪਸ਼ੂ ਕਿੰਨੇ ਦਿਖਾਉਣੇ ਆ?
ਹਾਂ ਸੰਧੂ ਸਾਹਿਬ, ਤਿੰਨ ਨੇ ਆਪਣੇ ਕੋਲੇ।
ਹਾਂਜੀ
ਇੱਕ ਮੱਝ ਗੱਭਣ ਆ, ਇੱਕ ਵਹਿੜ ਗੱਭਣ ਆ ਤੇ ਇੱਕ ਮੱਝ ਆ ਡੇਢ ਕੁ ਮਹੀਨੇ ਦਾ ਸੂਆ ਤੇ ਅੱਜ ਜਿਹੜੀ ਆ ਇਹ ਦੁਬਾਰਾ ਤੋਂ ਜਿਹੜੀ ਆ ਨਵੇਂ ਦੁੱਧ ਹੋ ਗਈ ਆ, ਤਾਂ ਡਾਇਰੈਕਟ ਕ੍ਰੋਸਿੰਗ ਆਪਾਂ ਨੀਲੀ ਦੇ ਮਾਲੀ ਤੋਂ ਕਰਵਾ ਦਿੱਤੀ ਹੈ ਜੀ।
ਹਾਂਜੀ, ਠੀਕ ਹੈ ਵੀਰ। ਜਿਹੜਾ ਆਪਣੇ ਘਰ ਦਾ ਮਾਲੀ ਉਹਦੇ ਤੋਂ ਲਵਾ ਦਿੱਤੀ ਅੱਜ, ਠੀਕ ਆ ਜੀ।
ਹਾਂਜੀ, ਉਹ ਉਹਦੇ ਉਹਦੇ ਬਿਲਕੁਲ ਜੀ, ਬਿਲਕੁਲ।
ਸੋ ਦੋਸਤੋ, ਜਿਹੜੀ ਤੋਕੜ ਮੈਂ ਦਿਖਾਵਾਂਗੇ ਤੁਹਾਨੂੰ ਆਪਾਂ, ਉਹ ਜਿਹੜੀ ਅੱਜ ਬਣ ਗਈ ਆ, ਨਵੇਂ ਦੁੱਧ ਰਲ ਗਈ ਆ। ਸੋ ਅੱਗੇ ਠੀਕ ਆ ਜੀ, ਮਾਲਕ ਸੁੱਖ ਰੱਖੇ ਤਾਂ ਨਿਕਲ ਵੀ ਆਊਗੀ, ਉਹ ਵੀ ਆਪਾਂ ਡਿਟੇਲ ਤੁਹਾਡੇ ਨਾਲ ਸਾਂਝੀ ਕਰਾਂਗੇ। ਸਟਾਰਟਿੰਗ ਇੱਕ ਸ਼ੁਰੂਆਤ ਕਰਦੇ ਹਾਂ ਦੋਸਤੋ ਇਸ ਮੱਝ ਤੋਂ। ਹਰਵੇਲ, ਇਸ ਮੱਝ ਦੀ ਡਿਟੇਲ ਕੀ ਹੈ ਵੀਰ? ਸੂਆ ਕਿੰਨਵਾਂ ਸੂੰਦੀ ਆ?
ਇਹ ਸੰਧੂ ਸਾਹਿਬ ਤੀਜੇ ਸੂਏ ਮੱਝ ਨੇ ਸੂਣਾ, ਬਹੁਤ ਚੰਗੀ ਆ।
ਹਾਂਜੀ ਠੀਕ ਹੈ,
ਕਰੀਬ ਜਿਹੜੀ ਇਹਦੀ ਪਿਛਲੀ ਵਾਰ ਦੀ ਜਿਹੜੀ ਮਿਲਕ ਸੀਗੀ, ਚੰਗਾ ਇਹਨੇ ਮਿਲਕ ਦਾ ਜਿਹੜਾ ਰਿਕਾਰਡ ਸੀਗਾ ਇਹਦਾ ਬਾਰਾਂ ਸਾਢੇ ਬਾਰਾਂ ਤੋਂ ਤੇਰਾਂ ਵੀ ਇਹਨੇ ਇਹ ਆਪਣੇ ਲਾਗੇ ਪਿੰਡ ਉੱਥੋਂ ਲਈ ਆ, ਤਾਂ ਚੰਗੀਆਂ ਮੱਝਾਂ ਸੀਗੀਆਂ ਉਹਨਾਂ ਕੋਲੇ।
ਹਾਂਜੀ ਹਾਂਜੀ, ਠੀਕ ਆ ਜੀ, ਠੀਕ ਆ ਜੀ। ਤੇ ਹੁਣ ਸੂਆ ਦੂਜਾ,
ਤਾਂ ਬਾਕ ਆ ਤੀਜਾ ਸੰਧੂ ਸਾਹਿਬ ਸੂਗੀ ਹੁਣ,
ਲਓ ਜੀ, ਤੀਜਾ ਜੀ ਤੇ ਦੂਜਾ ਤੀ ਤੀਜਾ ਸੂਗੀ ਹੁਣ।
ਤੀਜਾ ਮਤਲਬ ਹੁਣ ਸੂਗੀ।
ਲਓ ਦੋਸਤੋ, ਇੱਕ ਹਫਤਾ ਸਮਥਿੰਗ ਹਜੇ ਜਿਹੜਾ ਦੋਸਤੋ ਸਮਾਂ ਲੈ ਜੂਗੀ, ਇੱਕ ਹਫਤੇ ਦੇ ਨੀਅਰ ਅਰਾਊਂਡ। ਤੇ ਤੀਜਾ ਸੂਆ ਇਸ ਮੱਝ ਨੇ ਸੂਣਾ ਦੋਸਤੋ। ਬਾਕੀ ਪੂਰੀ ਬਾਡੀ ਬਣਤਰ, ਪੂਰਾ ਬਾਡੀ ਸਟਰਕਚਰ, ਲੇਵਾ ਸਟਰਕਚਰ ਤੁਹਾਨੂੰ ਦਿਖਾ ਦਿੰਦੇ ਆ ਦੋਸਤੋ ਤਸੱਲੀ ਦੇ ਨਾਲ। ਆਹ ਦੇਖੋ ਜੀ, ਸੋ ਚੰਗੀ ਮੱਝ ਆ ਦੋਸਤੋ, ਮੂੰਹ ਮੱਥੇ ਦੀ ਬਹੁਤ ਚੰਗੀ ਆ, ਸਿੰਗੋਂ ਪੂਛ ਤੋਂ ਹਰ ਇੱਕ ਐਂਗਲ ਤੋਂ ਤੁਸੀਂ ਤਸੱਲੀ ਨਾਲ ਵੇਖ ਸਕਦੇ ਜਾਂ ਅੰਗ ਪੈਰ ਪੂਰੀ ਤਸੱਲੀ ਬਖਸ਼ ਆ। ਆਰਡਰ ਕੁਆਲਿਟੀ ਦੇਖੋ ਦੋਸਤੋ, ਬਹੁਤ ਸੋਹਣੀ ਆਰਡਰ ਕੁਆਲਿਟੀ। ਤਿੱਪਣ ਤੁੱਪਣ ਇੱਕ ਨੰਬਰ ਆ ਜੀ।
ਸੰਧੂ ਸਾਹਿਬ ਤਿੱਪਣ ਇੱਕ ਨੰਬਰ। ਸੰਧੂ ਸਾਹਿਬ ਕੋਈ ਗਰੰਟੀ ਵੀ ਆਪਾਂ ਇਹਦੀ ਫੁੱਲ ਦੇਵਾਂਗੇ ਮੱਝ ਦੀ। ਕਈ ਪਸ਼ੂ ਹੁੰਦੇ ਦੇਣ ਵਾਲੇ ਹੁੰਦੇ ਗਰੰਟੀ, ਕਈ ਨਹੀਂ, ਪਰ ਸੰਧੂ ਸਾਹਿਬ ਬਾਰਾਂ ਤੋਂ ਤੇਰਾਂ ਲੀਟਰ ਮੱਝ ਦੁੱਧ ਚਵਾਊਗੀ, ਕਿਉਂਕਿ ਖਾਨਦਾਨੀ ਹੈ ਇਹਦੀ ਕੋਈ ਚੰਗੇ ਮਤਲਬ ਹੈਗਾ ਇਹਨਾਂ ਦਾ ਜਿੰਨਾ ਦਾ ਆਪਾਂ।
ਹੂੰ ਠੀਕ ਹੈ ਜੀ। ਹੂੰ ਬੈਕਗ੍ਰਾਉਂਡ ਚੰਗੀ, ਬੈਕ ਬੁੱਕ ਚੰਗੀ ਹੋਊਗੀ।
ਬਿਲਕੁਲ ਬਿਲਕੁਲ ਜੀ,
ਲਓ ਦੋਸਤੋ, ਵੀਰਾਂ ਦਾ ਵੀ ਬਾਰਾਂ ਪਲੱਸ ਤੇਰਾਂ ਲੀਟਰ ਜਿਹੜੀ ਆ ਮਿਲਕ ਚਵਾਊਗੀ। ਸੋ ਆਹ ਦੇਖੋ ਦੋਸਤੋ।
ਕਿਉਂਕਿ ਸੰਧੂ ਸਾਹਿਬ ਇਹਦੀਆਂ ਬਰੀਕੀਆਂ ਦੱਸਦੀਆਂ ਮੱਝ ਦੀਆਂ,
ਹਾਂਜੀ ਹਾਂਜੀ, ਆਹ ਲਓ ਜੀ। ਹਾਂਜੀ, ਤੋਰਿਓ ਬਈ ਹਰਵੇਲ।
ਤੇ ਕਿ ਠੰਡੀ ਸੀਲ ਆ।
ਲਓ ਜੀ, ਸੋ ਆਰਡਰ ਕੁਆਲਿਟੀ ਸੋਹਣੀ ਆ ਦੋਸਤੋ, ਠੀਕ ਆ ਜੀ। ਸਟਰਕਚਰ ਜਿਹੜਾ ਦੋਸਤੋ ਜਿਵੇਂ ਦਾ ਬਣਾ ਥਣਾ ਰਹੀ ਹੈ ਕਰਮਾਂ ਵਾਲੀ, ਬਿਲਕੁਲ ਸਾਰ ਨਾਲ ਇੱਕ ਪਿੱਛੇ ਜਿਹੜਾ ਦੋਸਤੋ ਟੱਚ ਕਰੂਗੀ, ਇਹੋ ਜਿਹਾ ਲੇਵਾ ਜਿਹੜਾ ਤਿਆਰ ਕਰਦੀ ਪਈ ਹੈ। ਉਹਨਾਂ ਕੁ ਅਗਾਂਹ ਨੂੰ ਦੋਸਤੋ ਤੁਹਾਨੂੰ ਵੇਖਣ ਦੇ ਵਿੱਚ ਨਜ਼ਰ ਆਊਗਾ ਤੇ ਉਹਨਾਂ ਕੁ ਪਛਾਣ ਨੂੰ ਲੱਗੂਗਾ ਲੇਵਾ, ਜਿਹੋ ਜਿਹੀ ਬਣਤਰ ਬਣਾ ਰਹੀ ਆ। ਥਣ ਵੀ ਜਿਹੜਾ ਦੋਸਤੋ ਲੰਬਾਈ ਦੇ ਵਿੱਚ ਪੂਰਾ ਮੁੱਠੀ ਮੁੱਠੀ ਥਣ ਤੇ ਢਿੱਲਾਂ ਢੁੱਲਾਂ ਕਾਫੀ ਆ। ਬਾਕੀ ਇੱਕ ਹਫਤਾ ਆਪਾਂ ਉਮੀਦ ਕਰ ਸਕਦੇ ਹਾਂ ਵੀ ਇੱਕ ਹਫਤਾ ਲੈ ਜਾਊਗੀ ਖਿੱਚ ਕੇ ਸਮਾਂ ਸੂਣ ਦੇ ਵਿੱਚ।
ਬਾਕੀ ਬਹੁਤ ਚੰਗੀ ਆ ਸੰਧੂ ਸਾਹਿਬ, ਸਾਰ ਸੂਰ ਬਹੁਤ ਵਧੀਆ, ਮਤਲਬ ਕਹਿ ਸਕਦੇ ਆਪਾਂ ਕੋਈ ਭਾਰ ਪਿੱਛਾ ਨਹੀਂ ਆ।
ਹਾਂਜੀ ਹਾਂਜੀ,
ਬਿਲਕੁਲ ਲੇਵਾ ਤੁਸੀਂ ਵੇਖੋ ਬਾਹਰ ਨੂੰ ਕੱਢਦੀ ਆਉਂਦੀ ਆ,
ਬਿਲਕੁਲ ਜੀ ਬਿਲਕੁਲ। ਆ ਲਓ
ਚੰਗੀ ਥਣ ਦੀ ਕੁਆਲਿਟੀ ਲੱਗੀ।
ਲਓ। ਅੱਛਾ ਹਰਵੇਲ, ਕਿੰਨੀ ਕੀਮਤ, ਕੀ ਡਿਮਾਂਡ ਕਰਦੇ ਆ?
ਸੰਧੂ ਸਾਹਿਬ ਇਹਦਾ ਬਹੱਤਰ ਹਜ਼ਾਰ ਰੁਪਈਆ ਮੁੱਲ ਆ, ਉਹਦੇ ਚੋਂ ਮਾਨਤਾਨ ਆਪਾਂ ਕਰਾਂਗੇ ਬਹੱਤਰ ਦੇ ਵਿੱਚੋਂ।
ਹਾਂਜੀ, ਪਝੱਤਰ ਚੋਂ ਬਹੱਤਰ ਚੋਂ।
ਬਿਲਕੁਲ ਜੀ।
ਲਓ ਜੀ, ਬਹੱਤਰ ਹਜ਼ਾਰ ਸੈਵਨਟੀ ਟੂ ਥਾਊਸੈਂਡ ਦੇ ਵਿੱਚੋਂ ਦੋਸਤੋ ਮਾਨਤਾਨ ਹੋਊਗਾ ਮੱਝ ਦੇ ਰੇਟ ਦੇ ਵਿੱਚੋਂ, ਠੀਕ ਆ ਜੀ। ਆਹ ਜਿਹੜੀ ਆਪਣੇ ਕੋਲ ਅਗਲੀ ਆ ਗਈ ਮੈਂ,
ਇਹ ਸੰਧੂ ਸਾਹਿਬ ਚੌਥੇ ਸੂਏ ਚੱਲਣ ਡਈ ਆ।
ਚੌਥਾ ਸੂਆ।
ਬਿਲਕੁਲ ਜੀ ਸੰਧੂ ਸਾਹਿਬ, ਅੱਜ ਇਹਨੂੰ ਸੂਈ ਨੂੰ ਰਿਐਲਿਟੀ ਦੇ ਵਿੱਚ ਜਿਹੜਾ ਸਹੀ ਆ ਡੇਢ ਮਹੀਨਾ ਹੀ ਹੋਇਆ ਤਾਂ ਨਵੇਂ ਦੁੱਧ ਹੋ ਗਈ ਆ।
ਹਾਂ, ਅੱਛਾ, ਡੇਢ ਕੁ ਮਹੀਨੇ ਦੇ ਲਾਗੇ ਹੋ ਗਿਆ ਸਮਾਂ।
ਹਾਂ ਬਿਲਕੁਲ ਜੀ, ਪਰ ਬਿਨਾਂ ਬੱਚੇ ਤੋਂ ਆ ਸੰਧੂ ਸਾਹਿਬ, ਰੇਟ ਬਹੁਤ ਜਾਇਜ਼ ਆ।
ਲਓ ਦੋਸਤੋ, ਬਿਨ ਬੱਚੇ ਤੋਂ ਆ। ਲਓ ਵੀ ਦੋਸਤੋ, ਰੇਟ ਵੀ ਜਾਇਜ਼ ਆ। ਸੋ ਮੈਂ ਜਿਹੜੀ ਦੋਸਤੋ ਵੀਰ ਚੌਥੇ ਸੂਏ ਦੱਸ ਰਿਹਾ, ਚੌਥੇ ਸੂਏ ਵੀ ਕੋਈ ਵੀਰ ਅੰਕ ਕੇ ਸੌਦਾ ਕਰ ਸਕਦਾ। ਬਾਕੀ ਆਹ ਜਿਹੜਾ ਪੂਰਾ ਬਾਡੀ ਬਣਤਰ ਜਿਹੜੀ ਹੈਗੀ ਇਸ ਮੈਂ ਦੀ, ਉਹ ਤੁਸੀਂ ਦੇਖ ਲਓ, ਠੀਕ ਆ।
ਬਾਕੀ ਸੰਧੂ ਸਾਹਿਬ ਇਹਦੀ ਸਭ ਤੋਂ ਚੰਗੀ ਖਾਸੀਅਤ ਇਸ ਮੱਝ ਦੇ ਵਿੱਚ ਜਿਹੜੀ ਆ, ਇਹਨੂੰ ਕੋਈ ਪਹਾੜੇ ਦੀ ਲੋੜ ਨਹੀਂ, ਕੋਈ ਟੀਕੇ ਦੀ ਲੋੜ ਨਹੀਂ, ਜਿੱਥੇ ਮਰਜ਼ੀ ਇਹਨੂੰ ਬੈਠ ਕੇ ਚੋਲੋ, ਜਿੱਥੇ ਵੀ ਦਿਲ ਕਰਦਾ, ਭਾਵੇਂ ਇਹਨੂੰ ਦਿਨ 'ਚ ਪੰਜ ਵਾਰ ਚੋਲੋ, ਜੋ ਵੀ ਹੈਗਾ ਇਹਦੇ ਥੱਲੇ ਇੰਨੀ ਕੁ ਠੰਡੀ ਸੀਲ ਲੋੜ ਤੋਂ ਵੱਧ।
ਹਾਂ ਹੂੰ ਠੀਕ ਹੈ ਜੀ। ਹੂੰ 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 ਲਓ ਜੀ, ਹੁਣ ਦੁੱਧ ਕਿੰਨਾ ਤੇ ਥੱਲੇ?
ਸੰਧੂ ਸਾਹਿਬ ਹੁਣ ਇਹਦੇ ਥੱਲੇ ਦੁੱਧ ਜਿਹੜਾ ਸੱਤ ਦੇ ਲਗਭਗ ਹੈਗਾ।
ਅੱਛਾ ਜੀ।
ਬਾਕੀ ਸੰਧੂ ਸਾਹਿਬ ਇਹ ਬਿਨਾਂ ਸਾਂਭ ਸੰਭਾਲ ਤੋਂ ਆਈ ਆ, ਕੋਈ ਬਾਹਲੀ ਸਾਂਭ ਵਾਲੇ ਘਰੋਂ ਨਹੀਂ ਆਈ।
ਹੂੰ ਆ ਦੇਸੀ ਰਿਆ ਨਾਰਮਲ ਦੀ ਸੇਵਾ ਚੋਂ ਨਿਕਲੀ ਕਰਮਾਂ ਵਾਲੀ।
ਬਿਲਕੁਲ ਜੀ ਬਿਲਕੁਲ,
ਹਾਂ
ਇੰਨੀ ਕੁ ਸੰਧੂ ਸਾਹਿਬ ਠੰਡੀ ਸੀਲ ਵੀ ਲੋੜ ਤੋਂ ਵੱਧ।
ਹਾਂ।
ਆਪਾਂ ਦਿਖਾਉਣੇ ਤੁਹਾਨੂੰ।
ਆਪਾਂ ਪਹਿਲਾਂ ਵੀ ਉੱਥੇ ਵੀ ਬੈਠ ਗਏ ਸੀ, ਇੱਥੇ ਵੀ ਬੈਠ ਗਏ ਨੇ, ਹੁਣੇ ਪਸਮ ਪੈਣਾ।
ਹੂੰ ਮੈਂ ਕੀ ਇਹਨਾਂ ਰਵੇਲ ਬਾਈ।
ਮਤਲਬ ਇੱਕ ਇੱਕ ਫਰਿੱਜ ਆ ਇਹ, ਜਦੋਂ ਮਰਜ਼ੀ ਚੋਲੋ।
ਹਾਂ, ਵੀ ਇਹਦੇ ਲੋ ਕੋਈ ਕਸਰ ਨਹੀਂ।
ਇੱਕ ਤਾਂ ਫਰਿੱਜ ਤਾਂ ਫਿਰ ਵੀ ਲਾਈਟ ਤੇ ਚੱਲਣੀ ਹੁੰਦੀ ਆ, ਇਹ ਕੋਈ ਲਾਈਟ ਦੀ ਜ਼ਰੂਰਤ ਨਹੀਂ ਬਿਲਕੁਲ।
ਹਾਂ,
ਸੰਧੂ ਸਾਹਿਬ ਜਿੰਨਾ ਦਿਲ ਕਰਦਾ ਉਹਨਾਂ ਚਲੋ, ਕੋਈ ਖਰਾਬ ਨਹੀਂ ਦੁੱਧ ਹੋਊਗਾ, ਕੋਈ ਫੁੱਟੂਗਾ ਨਹੀਂ।
ਨਹੀਂ ਹੈ। ਹਾਂ, ਲਓ ਵੀ ਦੋਸਤੋ, ਇਹ ਮੱਝ ਆ, ਠੀਕ ਆ, ਵੀਰ ਦੇ ਕੋਲ ਤੇ
ਸੰਧੂ ਸਾਹਿਬ ਨਵੇਂ ਦੁੱਧ ਅੱਜ ਹੋ ਗਈ ਹੈ, ਡਾਇਰੈਕਟ ਕ੍ਰੋਸਿੰਗ ਹੋਈ ਆਪਣੇ ਮਾਲੀ ਤੋਂ, ਨੀਲੇ ਤੋਂ।
ਆਹ ਮਾਲੀ ਤੋਂ।
ਬਿਲਕੁਲ ਜੀ।
ਠੀਕ ਹੈ ਜੀ,
ਤਾਂ ਸੌ ਚੋਂ ਸੌ ਮੱਝ ਇਹ ਗੱਭਣ ਰਹੂਗੀ, ਕਿਉਂਕਿ ਬਿਲਕੁਲ ਪ੍ਰੋਪਰ ਹੀਟ 'ਚ ਸੀਗੀ।
ਠੀਕ ਹੈ ਜੀ। ਲਓ ਵੀ ਦੋਸਤੋ, ਇਹ ਮੱਝ ਸੱਤ ਕਿਲੋ ਦੁੱਧ ਇਹਦੇ ਥੱਲੇ ਹਾਜ਼ਰ ਆ ਹੁਣ ਤੇ ਬਾਕੀ ਠੀਕ ਆ।
ਹਾਂਜੀ, ਸੂਈ ਨੂੰ ਵੀ ਕੋਈ ਜ਼ਿਆਦਾ ਸਮਾਂ ਨਹੀਂ।
ਸੋ ਬਾਕੀ ਬੱਚਾ ਨਹੀਂ ਹੈਗਾ ਦੋਸਤੋ, ਚਲੋ ਆਪਾਂ ਇੱਕ ਆਈਡੀਆ ਹੀ ਆ, ਆਈਡੀਆ ਨਾਲ ਤੁਸੀਂ ਵੀ ਇੱਕ ਮੰਨ ਕੇ ਕੋਈ ਸੌਦਾ ਕਰ ਸਕਦਾ ਵੀਰ, ਠੀਕ ਹੈ।
ਬਾਕੀ ਕਿਉਂਕਿ ਤੋਕੜਾਂ ਵਾਲਾ ਹਵਾਨਾ ਹੋਰ ਹੁੰਦਾ, ਬਿਲਕੁਲ ਤਾਜ਼ਾ ਹਰਿਆ ਹਵਾਨਾ।
ਹੂੰ ਲਓ ਜੀ, ਠੀਕ ਆ। ਤੇ ਆਹ ਮਾਲੀ ਤੋਂ ਬਣ ਗਈ ਆ, ਠੀਕ ਆ। ਆਹ ਨੀਲੀ ਦਾ ਮਾਲੀ ਆ, ਇਹਦੇ ਤੋਂ ਅੱਜ ਦੋਸਤੋ ਜਿਹੜੀ ਇਹ ਕ੍ਰੋਸ ਹੋ ਗਈ ਆ, ਠੀਕ ਆ। ਤੇ ਇਹ ਨੀਲੀ ਦਾ ਮਾਲੀ ਆ, ਅੱਖਾਂ ਉੱਖਾਂ ਮਾਲੀ ਦੀਆਂ ਤੁਹਾਨੂੰ ਪਹਿਲਾਂ ਮਾਲੀ ਵੀ ਆਪਾਂ ਦਿਖਾਇਆ ਸੀਗਾ ਇੱਕ ਦੋ ਵਾਰੀ, ਠੀਕ ਹੈ ਜੀ।
ਇਹ ਕੱਟਾ ਇਹ ਵੈਸੇ ਸੇਲ ਵਾਸਤੇ ਵੀ ਉੱਦਾਂ। ਹਾਂ
ਵੈਸੇ ਵੇਚਣ ਵਾਸਤੇ ਪਾਇਆ ਸੀਗਾ ਤੇ ਚਲੋ ਜਿਸ ਦਿਨ ਕੋਈ ਵੀਰ ਸ਼ੌਂਕੀ ਆਇਆ, ਠੀਕ ਹੈ ਜੀ, ਉਹ ਵੀ ਜਿਹੜਾ ਸੌਦਾ ਹੋ ਜਾਊਗਾ। ਫਿਲਹਾਲ ਇਹ ਜੰਪ ਲਾਉਂਦਾ ਦੋਸਤੋ, ਰੇੜੀ ਵੀ ਲੱਗਾ ਤੇ ਦੋਵੇਂ ਕਟੇਰੀਆ ਜਿਹੜਾ ਪੂਰਾ ਕਰਦਾ, ਠੀਕ ਆ। ਤੇ ਇਹਦਾ ਮੁੱਲ ਰਵੇਲ ਦੱਸੀਏ ਮੈਂ ਦਾ।
ਹਾਂ ਸੰਧੂ ਸਾਹਿਬ ਇਹਦਾ ਜਿਹੜਾ ਲੈ ਦੇ ਆ ਸਾਢੇ ਸੈਂਤੀ ਹਜ਼ਾਰ।
ਹਾਂਜੀ, ਸਾਢੇ ਸੈਂਤੀ।
ਬਿਲਕੁਲ ਜੀ,
ਹੂੰ ਲਓ ਜੀ, ਸਾਢੇ ਸੈਂਤੀ ਹਜ਼ਾਰ ਦੇ ਵਿੱਚ ਦੋਸਤੋ ਇਹ ਮੱਝ ਮਿਲ ਜੂਗੀ।
ਸਿਰਫ ਛੋੜ ਹੋਊਗੀ ਸੰਧੂ ਸਾਹਿਬ ਉਹਦੇ ਚੋਂ।
ਸੋ ਬਾਕੀ ਵਿੱਚੋਂ ਛੋੜ ਛੱਪਾ ਜਿਹੜਾ ਦੋਸਤੋ ਵਿੱਚੋਂ ਮਾਨਤਾਨ ਜੋ ਗੁੰਜਾਇਸ਼ ਆ ਉਹ ਹੋ ਜਾਊਗਾ, ਠੀਕ ਆ, ਮਾਨਤਾਨ ਜੋ ਵੀ ਆ। ਤੇ ਹਾਂਜੀ,
ਸੰਧੂ ਸਾਹਿਬ ਇਹ ਗਾਂ ਵਾ,
ਠੀਕ ਹੈ ਜੀ। ਇਹ ਵੀ ਗੱਭਣ, ਲਿਆਓ ਜੀ।
ਇਹ ਵੀ ਗੱਭਣ,
ਸੋ ਗੱਭਣ ਦੋਸਤੋ ਅਗਲੀ ਵਾਰ ਤੁਹਾਨੂੰ ਦਿਖਾਉਣੇ ਆ। ਸੂਆ ਕਿੰਨਵਾਂ ਸੂੰਦੀ ਏ?
ਤੀਜਾ ਤੀਜਾ ਸੂਆ ਸੂਗੀ ਸੰਧੂ ਸਾਹਿਬ ਇਹ ਤੀਜਾ।
ਦੂਜਾ, ਤੀਜਾ ਸੂਆ। ਲਓ ਜੀ, ਤੀਜਾ ਸੂਆ ਦੋਸਤੋ ਇਹ ਸੂਣ ਜਾ ਰਹੀ ਆ ਤੇ ਦਿਨ ਹਜੇ ਲੈ ਜੂ ਹਫਤੇ ਦਸ।
ਸੰਧੂ ਸਾਹਿਬ ਖੜਦੀ ਆ ਹਜੇ, ਪੂਰਾ ਚੇਪਾ ਹੀ ਆਉਂਦਿਆ ਵਾ।
ਹੂੰ ਲਓ ਜੀ, ਹਫਤਾ ਦਸ ਦਿਨ ਵੀ ਦੋਸਤੋ ਲੈ ਕੇ ਜਾ ਸਕਦੀ ਆ।
ਬਾਕੀ ਸੰਧੂ ਸਾਹਿਬ
ਤੇ ਥਾਣ ਥੂਣ ਜਿਹੜਾ ਦੋਸਤੋ ਪੂਰਾ ਹੱਥੀ ਚਬਾਈ ਕਿਸੇ ਵੀਰ ਨੇ ਕਰਨੀ ਹੈ ਤੇ ਤੁਸੀਂ ਸੌਖੇ ਤਰੀਕੇ ਨਾਲ ਚੋਲੋਗੇ।
ਇਹ ਜਰਸੀ ਤੇ ਐਚ ਐਫ ਦਾ ਕਿਤੇ ਨਾ ਕਿਤੇ ਕ੍ਰਾਸ ਆ।
ਹਾਂ
ਬਾਕੀ ਸੰਧੂ ਸਾਹਿਬ ਬਣੂਗੀ ਬਹੁਤ ਵਧੀਆ ਤੇ ਠੰਡੀ ਠੁੰਡੀ ਫੁੱਲ, ਜਿੰਦਾ ਮਰਜ਼ੀ ਇਹਨੂੰ ਮਤਲਬ ਵੇਖੋ
ਹਾਂ ਹੂੰ ਲਓ ਜੀ,
ਜਿੱਥੇ ਵੀ ਠੀਕ ਆ। ਸੰਧੂ ਸਾਹਿਬ ਦੁੱਧ ਇਹਨੇ ਦਸ ਗਿਆਰਾਂ ਕਿਲੋ ਚਵਾਈ ਜਾਣਾ ਨਾਰਮਲੀ, ਭਾਵੇਂ ਹੋ ਸਕਦਾ ਵੱਧ ਵੀ ਦੇ ਜੇ।
ਠੀਕ ਆ ਜੀ। ਚਲੋ ਇਹਨਾਂ ਦੁੱਧ ਨਾਰਮਲੀ ਪਾਉਣਾ ਚਾਹੀਦਾ ਬੈੜ ਨੂੰ।
ਹਾਂ, ਬਰੀਡ ਆ, ਨਸਲ ਆ ਇਹਦੀ ਚੰਗੀ ਆ,
ਹੂੰ ਲਿਆਓ ਜੀ। ਸੋ ਦੋਸਤੋ ਇਹ ਵੈੜ, ਠੀਕ ਆ ਜੀ, ਤੇ ਦਿਨ ਹਜੇ ਕੱਢਦੀ ਆ, ਕੋਈ ਹਫਤਾ ਵੀਰ ਮੰਨ ਕੇ ਸੌਦਾ ਕਰ ਸਕਦਾ, ਹਫਤਾ ਵੀ ਲੈ ਜੂਗੀ। ਤੇ ਬਾਕੀ ਦੋਸਤੋ ਜਿੰਨਾ ਬਣ ਕੇ ਜਿੰਨੀ ਮਿਆਦ ਪੂਰੀ ਕਰਕੇ ਪਸ਼ੂ ਨੇ ਫੇਰ ਸੂਣਾ ਹੁੰਦਾ।
ਜਾਤ ਨਸਲ ਆ ਬਿਲਕੁਲ ਕੋਈ ਬੰਦ ਨਹੀਂ, ਬਿਲਕੁਲ ਚੰਗੀ ਆ।
ਹਾਂ ਬਿਲਕੁਲ ਜੀ। ਨਾ ਲਓ ਜੀ,
ਤੁਹਾਨੂੰ ਤਾਂ ਗਾਵਾਂ ਤੁਹਾਨੂੰ ਪਤਾ ਹੀ ਆ, ਦੋ ਚਾਰ ਦਿਨ ਦੇ ਵਿੱਚ ਭਰ ਜਾਂਦੀਆਂ।
ਹੂੰ ਹੂੰ ਬਿਲਕੁਲ ਜੀ, ਦਿਨੋਂ ਦਿਨ ਹੀ ਇਹਨੇ ਬੰਨਾ ਹੋਣਾ। ਤੇ ਇਹ ਜਿਹੜੀ ਦੋਸਤੋ ਇੱਕ ਵੈੜ ਅੱਜ ਤੁਹਾਨੂੰ ਦਿਖਾਉਣੀ ਸੀਗੀ, ਇੱਕ ਵੈੜ ਬਕਾਊ ਆ, ਠੀਕ ਆ। ਕੋਈ ਤਿਆਰੀ ਆ, ਪੰਜਾਂ ਸੱਤਾਂ ਦਿਨਾਂ ਤੱਕ ਪੂਰੀ ਤਿਆਰੀ ਹੋਊਗੀ। ਹੋ ਸਕਦਾ ਦੋਸਤੋ ਸੂ ਵੀ ਪਵੇ, ਵੈਸੇ ਤਿਆਰੀ ਜਿਹੜੀ ਪੰਜੀ ਸੱਤੀ ਦਿਨਾਂ ਤੱਕ ਹੋ ਜਾਣੀ ਹੈ। ਤੇ ਇਹਦਾ ਕਿੰਨਾ ਮੁੱਲ ਕਰਦੇ?
ਮੁੱਲ ਸੰਧੂ ਸਾਹਿਬ ਇਹਦਾ ਅਠਾਈ ਹਜ਼ਾਰ ਰੁਪਈਆ, ਉਹ ਚੋਂ ਮਾਨਤਾਨ ਹੋ ਜਾਊ।
ਅਠਾਈ ਚੋਂ।
ਬਿਲਕੁਲ ਜੀ।
ਲਓ ਦੋਸਤੋ, ਅਠਾਈ ਹਜ਼ਾਰ ਦੇ ਵਿੱਚੋਂ ਮਾਨਤਾਨ ਹੋਊਗਾ, ਛੋਟ ਛੱਪਾ ਹੋਊਗਾ। ਇਹ ਅੱਜ ਤਿੰਨ ਪਸ਼ੂ ਸੀ ਜਿਹੜੇ ਦੋਸਤੋ ਵੱਡੇ ਐਨੀਮਲ ਸੀਗੇ।
ਤੇ ਬਾਕੀ ਦੋ, ਇੱਕ ਪੱਠ ਇੱਕ
ਇੱਕ ਪੱਠ, ਇੱਕ ਪਠੋਰਾ ਜਿਹੜਾ ਦੋਸਤੋ ਉਹ ਵੀ ਵਿਕਾਊ ਆ, ਉਹ ਤੁਹਾਨੂੰ ਆਪਾਂ ਦਿਖਾ ਦਿੰਨੇ ਆ। ਆ ਜਾਓ, ਜੋੜੀ ਵਿਕਾਊ ਆ, ਕਿਸੇ ਵੀਰ ਨੇ ਜੋੜੀ ਖਰੀਦਣੀ ਆ ਪੱਠ ਪਠੋਰੇ ਦੀ, ਉਹ ਵੀ ਤੁਸੀਂ ਖਰੀਦ ਸਕਦੇ ਜੇ। ਪੁੱਛ ਲੈਂਦੇ ਆ ਉਮਰ ਏਜ ਇਹਨਾਂ ਦੀ। ਆ ਜਾਓ। ਠੀਕ ਹੈ ਜੀ। ਆਹ ਪਾਠਾ ਕੀ ਇਧਰਲੀ?
ਨਹੀਂ ਸੰਧੂ ਸਾਹਿਬ, ਆਹ ਪੱਠ ਆ, ਇਹ ਸੰਧੂ ਸਾਹਿਬ ਅੱਗੇ ਸੂਈ ਆ।
ਅੱਛਾ ਜੀ। ਹੂੰ
ਇਹ ਤਿੰਨਾਂ ਵਿੱਚੋਂ ਆ, ਯਾਨੀ ਕਿ ਇਹਦੀ ਜਿਹੜੀ ਮਾਂ ਸੀਗੀ ਉਹ ਵੀ ਤਿੰਨ ਦਿੰਦੀ ਸੀ, ਤਿੰਨ ਬੱਚੇ ਪਾਉਂਦੀ ਆ।
ਹੂੰ ਉਹ ਤਿੰਨ ਬੱਚੇ ਪਾਉਂਦੀਆਂ।
ਇਹ ਬੀਟਲ ਆ, ਇਹਨੇ ਪਹਿਲੇ ਸੂਏ ਹੀ ਸੰਧੂ ਸਾਹਿਬ ਦੋ ਬੱਚੇ ਪਾਏ ਆ, ਤੇ ਹੁਣ ਫੇਰ ਇਹ ਦੋ ਤੋਂ ਢਾਈ ਮਹੀਨੇ ਦੀ ਗੱਭਣ ਆ ਅੱਗੇ, ਤੇ ਬਾਕੀ
ਹਾਂ ਹਾਂ, ਠੀਕ ਹੈ ਜੀ। ਹਾਂ ਹਾਂ, ਠੀਕ ਹੈ ਜੀ। ਲਓ ਵੀ ਦੋ ਢਾਈ ਮਹੀਨੇ ਦੀ ਗੱਭਣ ਆ ਦੋਸਤੋ, ਪਹਿਲਾਂ ਹੁਣ ਦੂਜਾ ਸੂਆ ਸੂਗੀ।
ਗੱਭਣ ਆ। ਦੂਜਾ ਸੂਆ ਸੂਗੀ, ਚੰਗਾ ਕੰਨ ਲੰਬਾ ਬਿਲਕੁਲ। ਤੁਸੀਂ ਇਹ ਚੀਜ਼ ਦੇਖ ਸਕਦੇ ਜੋ, ਇਹਦੀ ਜਿਹੜੀ ਚੁੰਝ ਆ ਬਿਲਕੁਲ ਨੋਕ ਤੋਤੇ ਵਾਂਗੂ ਆ, ਠੀਕ ਆ।
ਹੂੰ ਹੂੰ
ਤਾਂ ਇਹ ਬੀਟਲ, ਲੰਬਾ ਕੰਨ, ਬਿਲਕੁਲ ਖੁਰੀ ਚੰਗੀ ਖੜੀ ਆ।
ਬਿਲਕੁਲ ਜੀ ਬਿਲਕੁਲ। ਹਾਂ,
ਹਾਈਟ ਜਿਹੜੀ ਭਰ ਗਈ ਬੱਕਰੀ ਥੋੜੀ ਰਾਜੀ ਹੋ ਗਈ, ਫੁੱਲ ਹਾਈਟ ਹੋ ਜੂਗੀ।
ਠੀਕ ਆ ਠੀਕ ਆ।
ਹਾਂਜੀ,
ਲਓ ਵੀ ਦੋਸਤੋ, ਠੀਕ ਆ, ਬੀਟਲ ਬਰੀਡ ਦੇ ਵਿੱਚ ਆ ਦੋਸਤੋ, ਲੰਬੇ ਕੰਨ ਆ। ਆਹ ਵੇਖੋ, ਤੁਹਾਨੂੰ ਥੋੜਾ ਤੋੜ ਕੇ ਦਿਖਾਉਣੇ ਆ।
ਉਹ ਕੱਦ ਬੜਾ ਬਹੁਤ ਵਧੀਆ, ਲੰਬਾਈ ਵੇਖੀਏ ਤਾਂ ਸਾਨੂੰ ਸਭ ਬਹੁਤ ਜ਼ਿਆਦਾ ਬਿਲਕੁਲ ਖੜੀ ਧੌਣ ਕਰਕੇ ਚੱਲਦੀ ਆ।
ਆ ਲਓ ਜੀ। ਇਹਦਾ ਹਰਵੇਲ ਸਿੰਗਲ ਸਿੰਗਲ ਦਾ ਰੇਟ ਜਾਂ ਕਿਦਾਂ,
ਆ ਸਿੰਗਲ ਸਿੰਗਲ ਦਾ ਸੰਧੂ ਸਾਹਿਬ ਇਹਦਾ ਇਹ ਬੱਕਰੀ ਦਾ ਸਾਢੇ ਗਿਆਰਾਂ ਹਜ਼ਾਰ, ਠੀਕ ਆ, ਥੋੜਾ ਬਹੁਤਾ ਮਾਨਤਾਨ ਹੋ ਜਾਊਗਾ।
ਇਹਦਾ ਕਿੰਨਾ ਕਰਾਂਗੇ? ਹੂੰ ਲਓ ਦੋਸਤੋ, ਸਾਢੇ ਗਿਆਰਾਂ ਹਜ਼ਾਰ ਦੇ ਵਿੱਚੋਂ ਮਾਨਤਾਨ। ਇਹ ਬੱਕਰੀ ਦਾ ਰੇਟ ਆ।
ਤੇ
ਇਹ ਅੱਗੇ ਪਠੋਰੇ ਦਾ ਜਿਹੜਾ ਆਪਾਂ ਤੁਹਾਨੂੰ ਦਿਖਾ ਦਿੰਦੇ, ਠੀਕ ਹੈ।
ਇਹ ਸੰਧੂ ਸਾਹਿਬ ਪਠੋਰਾ ਵਾ।
ਇਹਦੀ ਉਮਰ ਕਿੰਨੀ ਪਠੋਰੇ ਦੀ?
ਪਠੋਰਾ ਸੰਧੂ ਸਾਹਿਬ ਹੈਗਾ ਕੋਈ ਕਰੀਬ ਹੁਣ ਪੰਜ ਛੇ ਮਹੀਨੇ ਦੇ ਲਾਗੇ ਬੰਨੇ ਹੋਊਗਾ, ਤੇ ਚੰਗਾ ਵਾ, ਗਰੋਥ ਕਰੂਗਾ,
ਠੀਕ ਹੈ ਜੀ। ਲਓ ਦੋਸਤੋ, ਪੰਜ ਛੇ ਕੁ ਮਹੀਨੇ ਦੀ ਉਮਰ ਆ ਪਠੋਰੇ ਦੀ। ਆਹ ਦੇਖੋ।
ਭਰ ਜੂਗਾ ਇਹ ਫੱਗਣ ਚੇਤ ਤੱਕ ਬਿਲਕੁਲ। ਹੁਣ ਤਾਂ weight ਇਹਨੇ ਵਧਾਉਣਾ ਸ਼ੁਰੂ ਕਰਤਾ।
ਠੀਕ ਹੈ ਜੀ। ਹਾਂ, ਆਹ ਕਰੋ ਚੈੱਕ। ਠੀਕ ਹੈ ਜੀ। ਛੇ ਕੁ ਮਹੀਨੇ ਉਮਰ ਆ ਜਿਹੜੀ ਦੋਸਤੋ ਇਸ ਪਠੋਰੇ ਦੀ, ਠੀਕ ਹੈ ਜੀ। ਤੇ ਇਹ ਵੀ ਤੁਸੀਂ ਬਿਲਕੁਲ ਜਿਹੜੀ ਜੋੜੀ ਵਿਕਾਊ ਆ ਵੀਰ ਹਰਵੇਲ ਸਿੰਘ ਦੇ ਕੋਲ। ਲਓ ਠੀਕ ਆ ਜੀ। ਅੱਛਾ ਹਰਵੇਲ, ਇਹਦਾ ਕਿੰਨਾ ਰੇਟ ਆ?
ਇਹਦਾ ਵੀ ਸੰਧੂ ਸਾਹਿਬ ਗਿਆਰਾਂ ਹਜ਼ਾਰ ਰੁਪਇਆ ਮਾਨਤਾਨ ਕਰਾਂਗੇ।
ਗਿਆਰਾਂ ਚੋਂ?
ਬਿਲਕੁਲ ਜੀ।
ਠੀਕ ਆ ਜੀ। ਤੇ ਜੇਕਰ ਕੋਈ ਭਰਾ ਜੋੜੀ ਖਰੀਦਦਾ, ਡਿਸਕਾਊਂਟ ਹੋ ਜਾਊਗਾ ਖੁੱਲਾ?
ਬਿਲਕੁਲ ਸੰਧੂ ਸਾਹਿਬ, ਜਿੰਨਾ ਵੀ ਬਣਦਾ ਸਰਦਾ ਕਰਾਂਗੇ।
ਲਓ ਵੀ ਦੋਸਤੋ, ਜੇਕਰ ਕੋਈ ਇਕੱਠਾ ਸੌਦਾ ਮਾਰਦਾ ਵੀਰ, ਜੋੜੀ ਪਾਉਣਾ ਚਾਹੁੰਦਾ, ਤੇ ਉਹ ਵੀ ਤੁਹਾਡਾ ਲੈਸ ਹੋ ਜਾਊਗਾ, ਵਿੱਚੋਂ ਮਾਨਤਾਨ ਹੋ ਜਾਊਗਾ। ਠੀਕ ਆ ਜੀ। ਇਹ ਜਿਹੜੇ ਦੋਸਤੋ ਨਗ ਸੀਗੇ, ਤੇ ਹਰਵੇਲ ਨੰਬਰ ਆਪਣੇ ਬੋਲ ਦਈਏ।
ਨੜਿਨਵੇਂ ਜ਼ੀਰੋ ਤਰੇਹਠ ਬਿਆਸੀ ਜ਼ੀਰੋ ਪੱਚੀ, double nine zero six three eight two zero two five.
ਹਾਂਜੀ, ਠੀਕ ਹੈ ਜੀ। ਸੋ ਦੋਸਤੋ, ਅੱਜ ਫਿਲਹਾਲ ਇਸ ਕਵਰੇਜ ਵਿੱਚ ਤੁਹਾਨੂੰ ਆਪਾਂ ਤਿੰਨ ਐਨੀਮਲ ਦਿਖਾਉਣੇ ਸੀਗੇ ਵੱਡੇ, ਦੋ ਮੱਝਾਂ ਇੱਕ ਵੈੜ, ਤੇ ਇੱਕ ਜੋੜੀ ਤੁਹਾਨੂੰ ਦਿਖਾਉਣੀ ਸੀ ਦੋਸਤੋ ਇਹ ਬੀਟਲ। ਤੇ ਇਹੋ ਅੱਜ ਪਸ਼ੂ ਆ ਦੋਸਤੋ, ਜਿਹੜਾ ਐਨੀਮਲ ਪਸੰਦ ਆਇਆ ਕਿਸੇ ਵੀਰ ਨੂੰ, ਖਰੀਦਦਾਰ ਵੀਰ ਨੂੰ, ਤੁਸੀਂ ਆਪਦੀ ਨਰਕ ਪਰਖ ਤਸੱਲੀ ਹਰ ਵਾਰ ਦੀ ਤਰ੍ਹਾਂ ਜਿੱਦਾਂ ਵੀ ਬਿਲਕੁਲ ਕਿਸੇ ਵੀਰ ਨੂੰ ਠੀਕ ਲੱਗਦਾ ਆਨਲਾਈਨ ਮੰਗਾਉਂਦੇ ਹੋ ਤੇ ਵੀਡੀਓ ਕਾਲ ਤੇ ਘਰ ਆਣ ਕੇ ਕੋਈ ਵੀਰ ਕਰਨੀ ਚਾਹੁੰਦਾ ਤਸੱਲੀ ਘਰ ਆਣ ਕੇ ਕਰ ਲੇ। ਠੀਕ ਆ। ਸੋ ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।